ਜਿੱਥੇ ਤੱਕ ਨਾਮ ਜਪਣ ਦੀ ਗੱਲ ਹੈ ਮਾਲਾ ਨਾਲ, ਦਸਮ ਪਾਤਸ਼ਾਹ ਨੇ ਤਾਂ ਉਹ ਵੀ ਫਾਹਾ ਵੜਤਾ ਸਾਰਾ, ਇੱਕੋ ਗੱਲ ਕਹਿ ਕੇ ਫਸਟ ਆਈ ਵੜਤਾ ਇਹਨਾਂ ਦੇ ਨਾਮ ਜਪਣ ਦਾ, ਜਿਵੇਂ ਇਹ ਜਪਦੇ ਨੇ। ਉਹ ਕਹਿੰਦੇ ਨਮਸਤੰ ਨਿਰਨਾਮੇ, ਹੇ ਬਿਨਾਂ ਨਾਮ ਵਾਲੇ ਤੈਨੂੰ ਨਮਸਕਾਰ ਹੈ, ਤੇਰਾ ਕੋਈ ਨਾਮ ਹੀ ਨਹੀਂ। ਨਮਸਤੰ ਅਨਾਮੇ, ਹੇ ਬਿਨਾਂ ਨਾਮ ਵਾਲੇ ਅਨਾਮੇ ਤੈਨੂੰ ਨਮਸਕਾਰ ਹੈ। ਜਾਂ ਉਹਦਾ ਨਾਮ ਹੀ ਨਹੀਂ, ਜਪੋਗੇ ਕੀ ਕਰੋ, ਜਪੋ ਕਿਵੇਂ ਜਪਦੇ ਹੋ? ਰਾਹ ਬੰਦ ਕਰਤਾ। ਪਰ ਉਹ ਵੀ ਪੜ੍ਹੀ ਜਾਂਦੇ ਨੇ, ਮਾਲਾ ਵੀ ਫੇਰੀ ਜਾਂਦੇ ਨੇ, ਪਤਾ ਹੁੰਦੇ ਹੋਏ ਵੀ। ਅਕਾਲ ਤਖਤ ਦੇ ਜਥੇਦਾਰ ਨੂੰ ਨਹੀਂ ਸੀ ਇਸ ਗੱਲ ਦਾ ਪਤਾ। ਦਰਸ਼ਨ ਸਿੰਘ ਉਹ ਫਸ ਗਿਆ ਸੀ ਸਾਡੇ ਕੋਲ 96 ਚ, 31 ਦਸੰਬਰ ਨੂੰ ਪਸੀਨਾ ਆ ਗਿਆ ਸੀ, ਮਾਲਾ ਲਈ ਫਿਰਦਾ ਸੀ। ਪਹਿਲਾਂ ਤਾਂ ਬੜਾ ਚੌੜਾ ਹੋਇਆ ਫਿਰ ਖੰਨੇ। ਜਦ ਮੈਂ ਕਿਹਾ ਵੀ ਮਾਲਾ ਸਾਡੀ ਨਹੀਂ, ਕਿਉਂ ਸਾਡੀ ਕਿਉਂ ਨਹੀਂ? Guru Nanak ਦੇ ਗਲ 'ਚ ਮਾਲਾ, ਮੈਂ Guru Nanak ਨੂੰ AK-47 ਫੜਾ ਦਿਓ, 1000 ਸਾਲ ਨੂੰ ਕਹਿਣ ਲੱਗ ਜਾਣਗੇ Guru Nanak ਕੋਲ AK-47 ਹੁੰਦੀ ਸੀ, ਫੋਟੋ ਬਣਾ ਦਿਓ, ਕੀ ਫਰਕ ਪਊਗਾ? 1000 ਸਾਲ ਨੂੰ ਲੋਕ ਕੀ ਪਤਾ ਲੋਕਾਂ ਨੂੰ, 1000 ਸਾਲ ਇਹ 200 400 ਸਾਲ ਬਾਅਦ ਉਹ ਤਾਂ ਕੋਈ ਖੋਜੀ ਦੱਸੂਗਾ ਵੀ ਉਦੋਂ AK-47 ਬੜੀ ਕਾਹਦਾ, ਉਹ ਜ਼ਮਾਨੇ 'ਚ ਹੁੰਦੀ ਹੋ ਨਹੀਂ ਸੀ, ਉਹ ਤਾਂ ਉਹ ਦੱਸੂਗਾ, ਆਮ ਲੋਕਾਂ ਨੂੰ ਕੀ ਪਤਾ। ਹੋਰ ਨਾਮ ਕਿਵੇਂ ਜਪੀਏ? ਮੈਂ Gurbani ਦੱਸਿਆ ਨਾਮ ਕਿਵੇਂ ਜਪੀਏ। ਜਪਣ ਦੇ ਅਰਥ ਇਹ ਤਾਂ ਹੈ ਨਹੀਂ। ਮੁੱਕਦੀ ਗੱਲ ਜਦ ਮੈਂ ਇਹ ਕਹਿਤਾ ਵੀ ਜਦੋਂ ਦਸਮ ਪਾਤਸ਼ਾਹ ਨੇ ਕਿਹਾ ਸੀ ਨਮਸਤਕ ਨਿਰਨਾਮੇ, ਸਮਝ ਲੈਣਾ ਚਾਹੀਦਾ ਤਾਂ ਉਹਦਾ ਕੋਈ ਨਾਮ ਨਹੀਂ ਹੁੰਦਾ, ਉਹਦਾ ਜਸ ਹੁੰਦਾ ਹੈ। ਜਸ ਕੀਤਾ ਹੋਇਆ ਉਹਦਾ ਜਸ ਸਮਝਣਾ, ਉਹਦਾ ਗੁਣ ਗਾਇਨ ਨਾ, ਉਹਦੇ ਗੁਣਾਂ 'ਚ ਉਹਨੂੰ ਜਾਣਨਾ। ਪਸੀਨਾ ਆ ਗਿਆ, ਲੜਨ ਲੱਗ ਗਿਆ, ਉੱਚੀ ਉੱਚੀ ਬੋਲਣ ਲੱਗ ਗਿਆ ਸੀ, ਉੱਠ ਕੇ ਆ ਗਿਆ। ਆਹ ਤਾਂ ਕੁਛ ਇਹਨਾਂ ਦੇ ਕੋਲ ਹੈ, ਗੱਲਾਂ ਕਰਦੇ ਨੇ ਬੜਬੜੀਆਂ, ਗੱਲਾਂ ਬੜਬੜੀਆਂ ਕਰਦੇ ਨੇ, ਪੱਲੇ ਕੁਛ ਨਹੀਂ ਹੈ। ਉਹ ਤੁਸੀਂ ਇਹ ਵੀ ਨਹੀਂ ਪਤਾ ਤੂੰ ਬਾਹਮਣ ਦਾ ਚੇਲਾ ਮਾਲਾ ਲਈ ਫਿਰਦਾ, ਜਿਹਨੂੰ ਇਹ ਨਹੀਂ ਪਤਾ ਉਹ ਅਕਾਲ ਤਖਤ ਦਾ ਜਥੇਦਾਰ ਚੱਕ ਕੇ ਬਣਾਤਾ। ਉਹ Dasam Granth ਤੇ ਟਿੱਪਣੀ ਕਰਦਾ ਜਿਹਦੇ ਵਿੱਚ ਲਿਖਿਆ ਹੈ ਨਮਸਤਕ ਨਿਰਨਾਮੇ, ਟਿੱਪਣੀ ਉਹਦੇ ਤੇ ਕਰਦਾ, ਉਹਦੀਆਂ ਲਿਖਤਾਂ ਤੇ, ਉਹਦੇ 'ਚ ਲਿਖਿਆ ਨਮਸਤਕ ਨਿਰਨਾਮੇ, ਤੇਰਾ ਕੋਈ ਨਾਂ ਨਹੀਂ। ਉਹੀ ਪੜ੍ਹ ਲੈਂਦਾ, ਜੇ ਪੜ੍ਹ ਲੈਂਦਾ ਸਮਝ ਲੈਂਦਾ ਤਾਂ ਸ਼ਾਇਦ ਮਾਲਾ ਪਰੇ ਮਾਰਦਾ ਹੋਗਾ ਕੇ।
ਇਹ ਵਿਦਵਾਨ ਨੇ, ਵਿਦਿਆ ਵੇਚਦੇ ਨੇ। ਰਾਗ ਵਿਦਿਆ, ਰਾਗ ਵਿਦਿਆ, ਰਾਗ ਵੀ ਵਿਦਿਆ ਹੈ, ਇੱਕ ਹੋਰ ਗੱਲ ਹੈ। ਰਾਗ ਵਿਦਿਆ ਹੈ। ਜੇ Kirtan ਕਰਦੇ ਨੇ, ਵਿਦਿਆ ਵੇਚਦੇ ਨੇ। ਜਿਵੇਂ ਕ੍ਰਿਕਟ ਇੱਕ ਵਿਦਿਆ, ਮੈਚ ਖੇਡਦੇ ਨੇ, ਵਿਦਿਆ ਵੇਚਦੇ ਨੇ। ਕੀ ਕਰਦੇ ਨੇ? ਵਿਦਿਆ ਹੈ, ਸਾਰੀ ਵਿਦਿਆ ਜੋ ਸਰੀਰ ਨਾਲ ਰਿਲੇਟਡ ਹੈ ਵਿਦਿਆ। ਇਹ ਸਭ ਵਿਦਿਆ ਵੇਚਦੇ ਨੇ। ਐਕਟਿੰਗ ਵਿਦਿਆ ਹੈ, ਐਕਟਰ ਜਿਹੜੇ ਐਕਟਿੰਗ ਕਰਦੇ ਨੇ ਵਿਦਿਆ ਹੈ, ਵਿਦਿਆ ਸਿੱਖਦੇ ਨੇ। ਐਕਟਰ ਐਕਟਿੰਗ ਕਰਦੇ ਨੇ, ਪੈਸੇ ਲੈਂਦੇ ਨੇ, ਵਿਦਿਆ ਵੇਚਦੇ ਨੇ, ਹੁਨਰ ਵੇਚਦੇ ਨੇ। ਮਕੈਨੀਕਲ ਲਾਈਨ ਇੱਕ ਵਿਦਿਆ, ਵਿਦਿਆ ਵਿਕਦੀ ਹੈ। ਇਹ ਸਭ ਵਿਦਿਆ ਵੇਚਦੇ ਨੇ। ਮਨਮੁਖ ਵਿਦਿਆ ਵਿਕਰਦਾ ਵਿਖ ਖੱਟੇ ਵਿਖਾਏ।
ਬਿਖਰਦਾ ਬਿਖਰਦਾ।
ਜਿੰਨੇ ਇਹ ਨੇ ਨਾ ਬਾਜੇ Kirtan ਕਰਨ ਵਾਲੇ, ਇਹ ਸਭ ਵਿਦਿਆ ਵੇਚਦੇ ਨੇ। ਇਹ ਤਾਂ ਵਿਦਿਆ ਸਿੱਖਦੇ ਨੇ। Kirtan ਸਿੱਖਿਆ ਜਾਂਦਾ, ਜੋ ਸਿੱਖਿਆ ਜਾਂਦਾ ਵਿਦਿਆ। Gurmat ਨਹੀਂ ਸਿੱਖੀ, Gurmat ਦੀ ਸਿੱਖਿਆ ਛੱਡ ਕੇ ਰਾਗ ਵਿਦਿਆ ਦੀ ਸਿੱਖਿਆ ਲੈ ਲਈ। ਕਿਉਂ? ਪੇਟ ਖਾਤਰ, ਰੋਟੀਆਂ ਕਾਰਨ ਪੂਰਾ ਤਾਲ। ਇਹ ਰੋਟੀਆਂ ਖਾਤਰ ਕੀਤਾ ਹੋਇਆ ਸਾਰਾ ਕੰਮ। ਕਹਿੰਦੇ ਨੇ ਅਸੀਂ ਸਿੱਖ ਹਾਂ। ਸਿੱਖ ਕਿੱਥੇ ਹੋ ਤੁਸੀਂ? ਅੰਦਰ ਝਾਕ ਕੇ ਦੇਖੋ Sikhi ਕਿੱਧਰਲੇ ਪਾਸੇ ਆ ਤੁਹਾਡੇ। ਤੇ ਇਹ ਜਿਹੜੇ ਸਿੱਖ ਨੇ, ਜਿਹੜੇ ਇਹਨਾਂ ਨੂੰ ਸਿੱਖ ਮੰਨਦੇ ਨੇ, ਉਹ ਆਪ ਕੀ ਹੋਣਗੇ? ਜਿਹੜੇ ਇਹਨਾਂ ਨੂੰ ਸਿੱਖ ਮੰਨਣ ਵਾਲੇ ਨੇ, ਉਹ ਆਪ ਕੀ ਹੋਣਗੇ? ਆਪ ਨੇ ਮੂਰਖ ਅੰਧ ਘੋਰ। ਇਹ ਆਪਣੇ ਆਪ ਨੂੰ ਸਿੱਖ ਮੰਨਣ ਵਾਲੇ ਕੌਣ ਨੇ? ਚੋਰ ਹਰਾਮ ਖੋਰ। ਉਹ Nanak ਨੇ ਉਹਨਾਂ ਨੂੰ ਕਿਹਾ ਸੀ, ਅੱਜ ਇਹ ਨੇ ਧਾਰਮਿਕ ਆਦਮੀਆਂ ਨੂੰ ਧਾਰਮਿਕ ਮੰਨਣ ਵਾਲੇ, ਸੰਤਾਂ ਨੂੰ ਸੰਤ ਮੰਨਣ ਵਾਲੇ ਮੂਰਖ ਅੰਧ ਘੋਰ ਸੀ। ਸੰਤ ਕਹਾਉਣ ਵਾਲੇ ਚੋਰ ਹਰਾਮ ਖੋਰ ਸੀ। ਸਿੱਖ ਦੀ ਪਦਵੀ ਸੰਤ ਤੋਂ ਉੱਚੀ ਹੈ, ਇੱਥੇ ਪਤਾ ਲੱਗ ਜੂ ਹੁਣੇ। ਸਿੱਖ ਦੀ ਪਦਵੀ ਸੰਤ ਤੋਂ ਉੱਚੀ ਹੈ। ਸੰਸਾਰੀ ਭੇਖੀ ਜਿਹੜਾ ਸੰਤ ਹੈ, ਸੰਤ ਜਨਮ ਲੈਂਦਾ ਹੀ ਨਹੀਂ, ਲੈਂਦਾ ਜਨਮ ਅਸੰਤ ਹੈ। ਅਸੰਤ ਨੇ ਸੰਤ ਬਣਨਾ।
ਇਸ ਕਰਕੇ ਜੋਗੀ ਕੋ ਮਾਲਾ ਨਹੀਂ ਹੈ। ਜੋਗੀ ਨਾਲ ਜਿਹੜੀ ਗੱਲ ਕੀਤੀ ਹੈ Guru ਸਾਹਿਬ ਨੇ, ਜੋਗੀ ਨਾਲ ਗੱਲ ਬੜੇ ਸਟੈਂਡਰਡ ਦੀ ਕੀਤੀ ਹੈ। ਜੋਗੀਆਂ ਨੇ ਬੜੇ ਬੜੇ ਸਵਾਲ ਕੀਤੇ ਨੇ, ਅਧਿਆਤਮਵਾਦ ਦੇ ਸਵਾਲ ਕੀਤੇ, ਅਧਿਆਤਮਿਕ ਸਵਾਲ ਕੀਤੇ ਨੇ, ਉੱਚ ਕੁਆਲਿਟੀ ਦੇ ਸਵਾਲ ਨੇ, ਉੱਚ ਕੁਆਲਿਟੀ ਦੇ Guru ਸਾਹਿਬ ਨੇ ਜਵਾਬ ਦਿੱਤੇ ਨੇ। ਪੰਡਤ ਨੇ ਨਾ ਕਦੇ ਕੋਈ ਸਵਾਲ ਕੀਤਾ, ਨਾ ਉਹਨੂੰ ਸਵਾਲ ਦੀ ਲੋੜ ਸੀ, ਨਾ ਕੋਈ ਜਵਾਬ ਦਿੱਤਾ। ਉਹਦਾ ਪਖੰਡਵਾਦ ਦਾ ਖੰਡਨ ਕੀਤਾ Guru ਸਾਹਿਬ ਨੇ ਜੋ ਕਰ ਰਿਹਾ, ਪਰ ਉਹਨੇ ਕੋਈ ਸਵਾਲ ਅਧਿਆਤਮਵਾਦ ਦਾ ਕਦੇ ਪੰਡਤ ਨੇ ਕੀਤਾ ਹੀ ਨਹੀਂ। ਜੇ ਕੀਤਾ ਕਿਤੇ ਟਕਰਾਅ ਹੋਇਆ, ਕਿਹੜੀ ਗੱਲ ਤੇ ਹੋਇਆ? ਮਾਸ ਤੇ ਹੋਇਆ ਉਹਦੇ ਨਾਲ,
ਪੁੰਨ ਪਾਪ।
ਬਸ ਮਾਸ ਤੇ, ਪੁੰਨ ਪਾਪ ਤੇ। ਉੱਤੇ ਕਿ ਪਾਂਡੇ ਤੂੰ ਜਾਣੇ ਹੀ ਨਹੀਂ ਕਿੱਥੋਂ ਮਾਸ ਉਪੰਨਾ। ਪਾਂਡੇ ਤੈਨੂੰ ਇਹ ਪਤਾ ਹੁੰਦਾ ਮਾਸ ਪੈਦਾ ਕਿੱਥੋਂ ਹੋਇਆ, ਤੂੰ ਸ਼ਾਇਦ ਚਰਚਾ ਨਾ ਕਰਦਾ, ਤੇਰਾ ਗਿਆਨ ਘੱਟ ਹੈ, ਤੈਨੂੰ ਮਾਸ ਬਾਰੇ ਗਿਆਨ ਹੀ ਨਹੀਂ ਹੈ। ਪੈਦਾ ਕਿੱਥੋਂ ਹੋਇਆ ਮਾਸ? ਜਿੱਥੋਂ ਪੈਦਾ ਹੋਇਆ ਉਹਨੂੰ ਛੱਡ। ਤੋਇਓ ਅੰਨ ਕਮਾਦ ਕਪਾਹ, ਤੋਇਓ ਤ੍ਰਿਭੁਵਨ ਗੰਨਾ। ਤੋਆ ਕਹਿੰਦੇ ਨੇ ਪਾਣੀ ਨੂੰ, ਪਾਣੀ ਤੋਂ ਸਭ ਕੁਝ ਪੈਦਾ ਹੋਇਆ। ਅੰਨ ਕਮਾਦ ਕਪਾਹ, ਤ੍ਰਿਭੁਵਨ ਵੀ ਪਾਣੀ ਤੋਂ ਪੈਦਾ ਹੋਇਆ। ਸਮਝੇ? ਤੋਆ ਕਹੇ ਮੈਂ ਹਾਂ ਬਹੁਤ ਅੱਛਾ, ਪਾਣੀ ਦਾ ਕਹਿਣਾ ਮੈਂ ਮੇਰੇ ਵਰਗਾ ਕੋਈ ਅੱਛਾ ਹੀ ਨਹੀਂ ਹੈ। ਪਾਣੀ ਜਿਵੇਂ ਸਮਝਦਾ ਹੈ ਵੀ ਮੈਂ ਸਭ ਤੋਂ ਅੱਛਾ ਹਾਂ, ਮੈਨੂੰ ਪੀ ਕੇ ਆਦਮੀ ਬਚਦਾ ਹੈ, ਨਿਰਮਲ ਆ, ਸਭ ਮੇਰੇ 'ਚ ਇਸ਼ਨਾਨ ਕਰਦੇ ਨੇ, ਪਵਿੱਤਰ ਹੋ ਜਾਂਦੇ ਨੇ। ਉਹ ਤਾਂ ਇਹੀ ਕਹਿੰਦਾ ਨਾ, ਤੋਇਆ ਕਹੇ ਮੈਂ ਬਹੁਤ ਅੱਛਾ, ਤੋਇਓ ਬਹੁਤ ਬਕਾਰਾ, ਸਾਰੇ ਬਕਾਰ ਤੋਏ ਚੋਂ ਹੀ ਪੈਦਾ ਹੋਏ ਨੇ, ਸਾਰੀ ਗੰਦਗੀ ਤੋਏ ਚੋਂ ਹੀ ਨਿਕਲੀ ਹੈ। ਇਹ ਗੰਦਗੀ ਕਿੱਥੇ ਆਈ? ਜੇ ਪਾਣੀ ਤੋਂ ਹੀ ਤ੍ਰਿਭੁਵਨ ਬਣਿਆ, ਗੰਦਗੀ ਪਾਣੀ ਦੇ ਵਿੱਚ ਸੀ, ਇਹ ਪ੍ਰਗਟ ਹੈ ਜਿਹੜੀ ਹੁਣ ਹੋਈ ਹੋਈ, ਆਈ ਕਿੱਥੋਂ? ਸੰਸਾਰ ਜੋ ਗੰਦਗੀ ਹੈ ਕਿੱਥੋਂ ਪੈਦਾ ਹੋਈ ਹੈ ਫਿਰ? ਇਹ ਪਾਣੀ ਦੇ ਵਿੱਚੇ ਸੀ ਇਹ,
ਪਾਣੀ ਤੋਂ। ਪਾਣੀ ਮੈਲਾ।
ਤਾਂ ਹੀ ਕਿਹਾ ਪਾਣੀ ਮੈਲਾ ਮਾਟੀ ਗੋਰੀ। ਫਿਰ ਇਹ ਕਿੱਥੋਂ ਆਈ ਹੈ ਦੱਸੋ? ਜੇ ਸਭ ਕੁਝ ਪਾਣੀ ਤੋਂ, ਤ੍ਰਿਭੁਵਨ ਪਾਣੀ ਤੋਂ ਬਣਿਆ, ਸਰੀਰ ਵੀ ਪਾਣੀ ਦਾ ਬੁਲਬੁਲਾ ਹੈ, ਇਹ ਵਿਕਾਰ ਪੈਦਾ ਕਿੱਥੋਂ ਹੋਏ ਨੇ? ਤੋਇਓ ਬਹੁਤ ਵਿਕਾਰਾ।